ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੇ ਤੁਹਾਡੇ ਮੌਸਮ ਕਿੱਦਾਂ ਦਾ ਵਾ? ਸਾਡੇ ਬੱਦਲਵਾਈ ਆ, ਹਵਾ ਚੱਲ ਰਹੀ ਆ। ਤੇ ਇੱਧਰ ਪਾਉਣ ਲੱਗੇ ਸਰਦਾਰ ਇੱਕ ਟੋਕਰੀ।
ਮੈਂ ਲਿਆਵਾਂ ਅੱਧੀ ਟੋਕਰੀ ਹੋਰ ਉਹਦਾ
ਲਓ ਜੀ, ਇੱਕ ਟੋਕਰੀ ਤੂੜੀ ਦੀ ਪਾ ਲਈ ਤੇ ਅੱਧੀ ਹੋਰ ਲੈਣ ਗਏ ਆ। ਡੇਢ ਟੋਕਰੀ ਅੱਜ ਤੂੜੀ ਦੀ ਰਲਾਵਾਂਗੇ। ਅੱਜ ਦਿਨ ਹੈਗਾ ਸ਼ਨੀਵਾਰ ਤੇ ਅੱਜ ਹੈਗੀ ਆ ਵਿਸਾਖੀ ਦੀ ਸੰਗਰਾਂਦ, ਵਿਸਾਖ ਮਹੀਨੇ ਦੀ। ਤੇ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਪੋਸਟ ਆਪਾਂ ਸਵੇਰੇ ਪਾਤੀ ਸੀਗੀ,
ਮੈਂ ਤੇ
ਪੋਸਟ ਆਪਾਂ ਸਵੇਰੇ ਪਾਤੀ ਸੀ। ਵਿਸਾਖੀ ਕਰਕੇ ਕੰਮ ਬਹੁਤ ਜ਼ਿਆਦਾ ਸੀ ਘਰੇ ਤੇ ਆਪਾਂ ਗੁਰੂ ਘਰੇ ਵੀ ਜਾਣਾ ਸੀਗਾ। ਲਓ ਜੀ, ਇਹ ਖਲ ਪਾਤੀ ਆ ਤੇ ਆਪਾਂ ਲੈ ਕੇ ਆਉਣੀ ਆ ਦਾਣਾ। ਮੰਮੀ ਗਏ ਹੋਏ ਦਵਾਈ ਲੈਣ, ਹਲੇ ਤੱਕ ਨਹੀਂ ਆਏ ਵਾ, ਕਾਫੀ ਟਾਈਮ ਦੇ ਗਏ ਹੋਏ ਆ। ਲਓ ਜੀ, ਦਾਣਾ ਆਪਾਂ ਲੈ ਲਿਆ ਇਹ ਸਣੇ ਦਾ।
ਆ ਫਿਰ ਹੁਣ ਜਿਹੜੀ ਬਚ ਗਈ ਆ ਖਾਲੇ ਫਿਰ ਰਾਤ ਨੂੰ ਪਾ ਦਿਆਂਗੇ ਮਾੜਾ ਮੋਟਾ।
ਕੀ
ਖਾਲ ਜਿਹੜੀ ਬਚ ਗਈ ਆ
ਉਹ ਤਾਂ ਫਿਰ ਬੰਨਣਾ ਜਦੋਂ ਰਾਤ ਨੂੰ ਆਪਾਂ ਆਹ ਨਹੀਂ ਤਾਂ ਧਾਰ ਚੋਣ ਲੱਗੇ ਸੰਨੀ ਥੋੜੀ ਜਿਹੀ ਲਾਉਨੇ ਹੁੰਨੇ ਆ।
ਰਾਤ ਨੂੰ ਪਾ ਦਿਆਂਗੇ।
ਇਹ ਤਾਂ ਉਹਨੇ ਹੁਣ ਖਾ ਲੈਣੀ ਆ, ਦਾਣਾ ਵੱਧ ਪਾਇਆ ਹੁੰਦਾ ਤੇ ਖਾ ਲੈਂਦੀ ਆ।
ਪੱਤੇ ਵਿੱਚ ਹੀ ਰਲਾ ਦੇਣੇ ਆ ਮੈਂ।
ਨਹੀਂ, ਇਹ ਨਹੀਂ ਰਲਾਉਣੇ ਵਿੱਚ ਹਲੇ, ਇਹ ਜਦੋਂ ਧਾਰ ਚੋਣ ਲੱਗਣਗੇ ਉਦੋਂ ਰਲਾਉਣਗੇ, ਫਿਰ ਉਹ ਖੜਨੀ ਨੀ ਗੀ। ਸਾਊ ਬਹੁਤ ਆ ਗਾਂ ਆਪਣੀ, ਜਮਾ ਨਹੀਂ ਉਹ ਕਰਦੀ ਹੈਗੀ, ਆਰਾਮ ਨਾਲ ਜਿਹੜਾ ਮਰਜ਼ੀ ਚੋ ਲਵੇ।
ਆ ਮੈਂ ਮੈਂ ਕਹਿੰਦਾ ਕੇਲਾ ਜਿਹਾ ਵੀ ਟੁੱਟ ਜਾਣਾ, ਪੱਕਣ ਤੋਂ ਪਹਿਲਾਂ ਹੀ ਟੁੱਟ ਜਾਣੇ ਆ।
ਬਹੁਤ ਉਰੇ ਨੂੰ ਝੁਕ ਗਿਆ ਵਜਨ ਨਾਲ ਕੇਲਾ। ਇਹ ਲੱਗਿਆ ਕੇਲੇ।
ਮੈਂ ਕਹਿੰਦਾ ਕੇਲੇ ਪੱਕਣ ਤੋਂ ਪਹਿਲਾਂ ਹੀ ਹੁਣ
ਇਹ ਆਪਾਂ ਸਬਜ਼ੀ ਬਣਾਈ ਸੀ, ਇੱਥੋਂ ਦੋ ਤੋੜੇ ਸੀ ਕੇਲੇ।
ਹੁਣ ਇਹਦੇ ਵਿੱਚ
ਜੇ ਪਹਿਲਾਂ ਟੁੱਟ ਕੇ ਡਿੱਗ ਗਿਆ ਬੂਟਾ ਜਿਹਾ ਤਾਂ ਫਿਰ ਇਹ ਕੇਲਿਆਂ ਨੂੰ ਨਾ ਤੂੜੀ 'ਚ ਨੱਪ ਦਿਆਂਗੇ ਤੇ ਤੂੜੀ ਵਿੱਚ ਜਲਦੀ ਪੱਕ ਜਾਣਗੇ, ਗਰਮੈਸ਼ ਨਾਲ ਹੀ ਪੱਕਣੇ ਹੁੰਦੇ ਆ।
ਦੇਖਦੇ ਆ ਹੁਣ ਵੇਚ ਆਵਾਂਗੇ,
ਬੰਦ ਹੋਗਾ ਵੇਚਣ ਨੂੰ ਤਾਂ ਐਂ ਕਰਦੇ ਜਿਵੇਂ ਕੁਆਂਟਲ ਕੁਆਂਟਲ ਲੱਗੇ ਹੁੰਦੇ ਆ।
ਵੇਚ ਆਵਾਂਗੇ।
ਚਾਰ ਦਰਜਨਾਂ ਲੱਗੀਆਂ, ਬਾਕੀ ਫਾਲੀ ਫਾਲੀ ਝੜ ਗਿਆ, ਪਤਾ ਨੀ ਕੀ ਗੱਲ ਆ। ਲਓ ਜੀ, ਬਾਗਾਂ ਬੰਨਤੀ ਆ।
ਤੇ ਆਪਾਂ ਜਿਹੜੀਆਂ ਭਿੰਡੀਆਂ ਲਾਈਆਂ ਸੀ ਜੀ, ਹਾਲੇ ਹਰੀਆਂ ਨਹੀਂ ਹੋਈਆਂ, ਇੱਕ ਦੋ ਦਿਨ ਤੱਕ ਉਹ ਹਰੀਆਂ ਹੋ ਜਾਣਗੀਆਂ, ਫਿਰ ਤੁਹਾਨੂੰ ਅਪਡੇਟ ਦਵਾਂਗੇ ਉਹਨਾਂ ਦੀ, ਹਾਲੇ ਹਰੀਆਂ ਨਹੀਂ ਹੋਈਆਂ। ਇਹ ਆਪਾਂ ਲਾਇਆ ਵਾ ਸਿਓ ਦਾ ਬੂਟਾ, ਤੁਹਾਨੂੰ ਦਿਖਾਉਨੇ ਆ। ਇਹ ਆਪਾਂ ਨਰਸਰੀ ਚੋਂ ਲੈ ਕੇ ਆਂਦਾ। ਦੇਖੋ ਵਧੀਆ ਤੁਰ ਪਿਆ ਵਾ। ਜਿਹੜੇ ਆਹ ਵਾਲੇ ਆਹ ਵਾਲੇ ਪੱਤੇ ਨੇ, ਮਤਲਬ ਛੋਟੇ ਛੋਟੇ ਦਿਖਦੇ ਆ ਤੁਹਾਨੂੰ, ਇਹ ਇਹਨੇ ਨਵੇਂ ਕੱਢੇ ਨੇ ਆਪਣੇ ਇੱਥੇ ਲਾਏ ਤੋਂ ਬਾਅਦ।
ਮੌਸਮ ਬੜਾ ਖਰਾਬ।
ਲਓ ਜੀ, ਆਪਾਂ ਲੱਗੇ ਆ ਪਾਥੀਆਂ ਚੱਕਣ
ਲਾ ਦਈਏ ਬਾਹਰ।
ਤੇ ਟੋਕਰੀ ਲਿਆਉਂਦੇ ਆ, ਟੋਕਰੀ 'ਚ ਪਾਥੀਆਂ ਪਾ ਕੇ ਚੱਕ ਦਿੰਨੇ ਆ ਤੇ ਫਿਰ ਆਪਾਂ ਦਾਲ ਸਬਜ਼ੀ ਦਾ ਕਰਾਂਗੇ। ਸਬਜ਼ੀ ਦੀ ਵੀਡੀਓ ਅਪਲੋਡ ਕਰਨੀ ਹੁੰਦੀ ਹੈ ਸ਼ਾਮ ਨੂੰ। ਕਿੱਥੇ ਰੱਖੀ ਹੈ ਟੋਕਰੀ?
ਆ ਦੇ ਜੀ, ਪਾ ਲੈਣੀ ਇਹਨੇ।
ਇਹਦਾ ਥੱਲਾ ਨਿਕਲਿਆ ਹੋਇਆ,
ਉਹਦਾ ਫਿਰ ਛੋਟੀ ਆ ਇਹ।
ਬਸ ਇਹੀ ਲੈ ਆਓ, ਇਹੀ ਆ। ਇੱਕ ਹੋ ਪਈ ਆ ਦਾਣੇ ਤੇ,
ਉਹ ਵੱਡੀ ਆ ਕਿ ਛੋਟੀ ਆ?
ਉਹ ਵੱਡੀ ਆ ਮੈਨੂੰ ਲੱਗਦਾ।
ਇਹੀ ਲੈ ਲਿਆ।
ਮੈਂ ਭਰੂੰਗੀ ਟੋਕਰੀਆਂ ਤੇ ਇਹ ਚੱਕਣਗੇ, ਚੱਕ ਕੇ ਤੇ ਅੰਦਰ ਸੱਟ ਦੇਣਗੇ, ਫਿਰ ਮੈਂ ਬਾਅਦ ਚੋਂ ਚਿਣ ਦੂੰਗੀ ਪਾਥੀਆਂ। ਮੰਮੀ ਹੈ ਨੀ ਗੇ, ਨਹੀਂ ਤਾਂ ਮੰਮੀ ਨੇ ਚਿਣ ਦੇਣੀ ਸੀ ਨਾਲ ਦੀ ਨਾਲ, ਪਰ ਉਹ ਹੈ ਨੀ ਗੇ। ਮੈਂ ਭਰਦੀ ਆ। ਹੌਲੀ ਸਿੱਟੋ, ਟੁੱਟਣ ਨਾ। ਹੈਲੋ,
ਉਹ ਉਹਦਾ ਉੱਥੇ ਇਕੱਠੀਆਂ ਰੱਖ ਦੇਣੀਆਂ ਨੇ।
ਉੱਥੇ ਗਿਹਾਰੇ ਕੋਲ ਹੀ ਲਾ ਢੇਰੀ ਕਰਿਆ ਆਇਓ, ਮੈਂ ਫਿਰ ਚੈਣ ਦੂੰਗੀ ਉੱਥੇ। ਲੋ ਜੀ, ਆਪਾਂ ਭਰਤਾ ਟੋਕਰਾ, ਹੁਣੇ ਚੱਕ ਕੇ ਲੈ ਕੇ ਜਾਣਗੇ। ਢਿੱਡ ਨਾਲ ਹੀ ਲਾਈ ਜਾਂਦੇ ਆ, ਸਿਰ ਤੇ ਰੱਖ ਲਓ। ਉਹ ਉੱਥੇ ਲਾ ਕੇ ਆਉਣਗੇ ਗਹਾਰੇ ਕੋਲੇ, ਟੋਕਰੀਆਂ ਅਸੀਂ ਢੇਰੀ ਕਰਕੇ ਆਉਣਗੇ, ਬਾਅਦ ਚ ਆਪਾਂ ਚਿਣ ਦਾਂਗੇ। ਅੱਗੇ ਤਾਂ ਆਪਾਂ ਤੂੜੀ ਵਾਲੇ ਚਲਾ ਦਿੰਨੇ ਆ, ਪਰ ਅੱਜ ਹੁਣ ਐਤਕੀ ਆਪਾਂ ਇੱਥੇ ਹੀ ਲਾਤੀਆਂ ਬਾਹਰ ਹੀ, ਕਿਉਂਕਿ ਆਪਣੇ ਕੋਲ ਗਾਂ ਇੱਕ ਆ ਤੇ ਪਸ਼ੂਆਂ ਵਾਲਾ ਬਰਾਂਡਾ ਕਾਫੀ ਵੱਡਾ ਏ, ਤੇ ਆਪਾਂ ਐਤਕੀ ਬਾਹਰ ਹੀ ਲਾਤੀਆਂ, ਤੂੜੀ ਵਾਲੇ ਚ ਨਹੀਂ ਲਾਈਆਂ। ਉਹਦੇ ਨਾਲ ਨਾਲ।